ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਆਪਾਂ ਹਰਚੰਦਪੁਰੇ ਵਾਲੇ ਆਏ ਸਾਂ, ਬਾਦਸ਼ਾਹਪੁਰ ਏਰੀਆ ਏ। ਹਰਚੰਦਪੁਰੇ ਤੋਂ ਇਹ ਸੜਕ ਦੇ ਨਾਲ ਖਹਿ ਕੇ ਘੱਗਰ ਲੰਘਦਾ ਇੱਥੋਂ। ਤੇ ਜਦੋਂ ਅਸੀਂ ਬੰਨ੍ਹ ਦੇ ਕੋਲ ਹੀ ਗਏ ਨਾ ਘੱਗਰ ਦੇ, ਤੇ ਇੰਨੀਆਂ ਗੱਡੀਆਂ, ਇੰਨੇ ਮੋਟਰਸਾਈਕਲ ਵੀ ਸਾਨੂੰ ਤੇ ਇੱਕ ਵਾਰੀ ਇੰਜ ਲੱਗਾ ਵੀ ਜਿਹੜੇ ਕੰਮ ਦਾ ਡਰ ਸੀ ਵੀ ਉਹੀ ਹੋਇਆ, ਹੈ ਨਾ। ਕੋਈ ਤੁਹਾਨੂੰ ਪਤਾ ਬਾਰਿਸ਼ ਨਹੀਂ ਇੱਕ ਦੋ ਦਿਨ ਤੋਂ ਹਟਦੀ ਪਈ ਤੇ ਡਰ ਹੀ ਆਉਂਦਾ ਵੀ ਇਹ ਚੀਜ਼ ਤੋਂ ਵੀ। ਤੇ ਚਲੋ ਕੋਲ ਜਾ ਕੇ ਵੇਖਿਆ। ਹੁਣ ਕਈ ਵੀਰ ਇਹ ਕਹਿੰਦੇ ਸਨ ਵੀ ਇੱਥੇ ਆਰਮੀ ਨਹੀਂ ਆਈ। ਕੱਲ੍ਹ ਆਪਾਂ ਵੀਡੀਓ ਪਾਈ ਸੀ ਨਾ ਜਿਹੜੀ, ਉਹ 'ਚ ਕਮੈਂਟ ਆਏ ਹਨ ਵੀ ਇਹ ਵੀਰੇ ਫੇਕ ਏ ਵੀਡੀਓ, ਇੱਥੇ ਆਰਮੀ ਨਹੀਂ ਆਈ। ਤੇ ਆਹ ਵੇਖ ਲਓ ਵੀਰੇ ਤੁਸੀਂ, ਇਹ ਸੜਕ ਦੇ ਕੋਲ ਬੰਨ੍ਹ ਵਾਲਾ ਏਰੀਆ, ਆਰਮੀ ਦੀਆਂ ਗੱਡੀਆਂ ਖੜ੍ਹੀਆਂ ਨੇ। ਬਾਕੀ ਹੋਰ ਨਗਰ ਵਾਸੀ ਨੇੜੇ ਤੇੜੇ ਜਿਹੜੇ ਪਿੰਡਾਂ ਵਾਲੇ, ਪਤਾ ਨਹੀਂ ਕਿੰਨੀ ਕੁ ਦੁਨੀਆ ਪਹੁੰਚੀ ਸੀ ਉੱਥੇ, ਹੈ ਨਾ, ਵੀ ਜਿਵੇਂ ਸਭ ਨੂੰ ਹੀ ਖਤਰਾ ਸੀ ਵੀ ਅੱਜ ਖਰੇ ਕੀ ਹੋਏਗਾ, ਵੀ ਘੱਗਰ ਸਿਰੇ 'ਤੇ ਆਇਆ ਪਿਆ। ਸਭ ਨੂੰ ਹੀ ਇਹੀ ਡਰ ਹੈ, ਸਭ ਦਾ ਧਿਆਨ ਹੀ ਇਹਦੇ 'ਚ ਸੀ ਵੀ ਖਰੇ ਕੀ ਨੁਕਸਾਨ ਕਰੇਗਾ ਘੱਗਰ ਜਾਂ ਕਿੰਨਾ ਕੁ, ਜਾਂ ਵੇਖ ਕੇ ਆਈਏ। ਓਨਾ ਚਿਰ ਆਪ ਕਿਸੇ ਬੰਦੇ ਨੂੰ ਚੈਨ ਨਹੀਂ ਸੀ ਆਉਂਦਾ ਵੀ ਜਿੰਨਾ ਚਿਰ ਅਗਲੇ ਨੂੰ ਇਹ ਨਹੀਂ ਨਾ ਹੁੰਦਾ ਵੀ ਆਪਾਂ ਵੇਖ ਨਾ ਆਈਏ। ਤੁਸੀਂ ਆਹ ਵੇਖੋ ਵੀ ਕਿੰਨੀ ਕੁ ਦੁਨੀਆ ਸੰਗਤ ਆ ਨਾ, ਕਿੰਨੀ ਕੁ ਥੈਲੇ ਭਰਨ ਵਾਲੇ ਵੀ ਬੜੇ ਵੀਰ ਸਨ, ਵੇਖਣ ਵਾਲੇ ਵੀ ਬੜੇ ਵੀਰ ਸਨ। ਅੱਧੇ ਤੇ ਏਰੀਏ ਦੇ ਹੀ ਸਨ ਵਿਚਾਰੇ, ਵੀ ਅਗਲਾ ਵੇਖਣ ਆਉਂਦਾ ਵੀ ਕੋਈ ਨੁਕਸਾਨ ਜ਼ਿਆਦਾ ਤੇ ਨਹੀਂ ਹੁੰਦਾ ਆਪਣਾ, ਹੈ ਨਾ, ਵੀ ਵੇਖ ਕੇ ਆਈਏ। ਓਨਾ ਚਿਰ, ਕਿਉਂਕਿ ਤੁਹਾਨੂੰ ਪਤਾ ਦਿਲ ਹੀ ਨਹੀਂ ਖੜਦਾ ਜਿੰਨਾ ਚਿਰ ਬੰਦਾ ਆਪ ਨਹੀਂ ਜਾ ਕੇ ਵੇਂਹਦਾ। ਤੇ ਆਹ ਵੇਖੋ, ਇਹ ਮੇਨ ਮੋੜ ਏ ਜਿਹੜਾ ਘੱਗਰ ਕੋਲੋਂ ਹੀ ਸੜਕ ਲੰਘਦੀ, ਜਿਹੜੀ ਅਗਾਂਹ ਸਿੱਧੀ ਦੱਬਣ ਖੇੜੀ ਨੂੰ ਜਾਂਦੀ ਏ। ਤੇ ਇਹ ਉੱਥੇ ਬੰਨ੍ਹ, ਕੱਲ੍ਹ ਮੈਂ ਤੁਹਾਨੂੰ ਉਹ ਬੰਨ੍ਹ ਦੀ ਵੀਡੀਓ ਪਾਈ ਸੀ ਵੀ ਅੱਜ ਉੱਥੇ ਥੈਲੇ ਲੈ ਕੇ ਵੀਰਾਂ ਨੇ ਵੀ ਵਧੀਆ ਬੰਨ੍ਹ ਬਣਾ ਤਾ ਵੀ JCB, ਜਿੰਨਾ ਕੁ JCB ਤੋਂ ਕੀਤਾ ਗਿਆ JCB ਨੇ ਕਰਤਾ, ਜਿੱਥੇ ਨਹੀਂ ਸੀ ਜਾਂਦੀ ਉੱਥੇ ਇਹਨਾਂ ਨੇ ਥੈਲਿਆਂ ਨਾਲ ਬੰਨ੍ਹ ਬਣਾ ਲਿਆ। ਤੇ ਲੇਵਲ ਦਾ ਸਾਨੂੰ ਅੰਦਾਜ਼ਾ ਲੱਗਿਆ ਵੀ ਕੱਲ੍ਹ ਨਾਲੋਂ ਨਾ ਵੀ ਅੱਧਾ ਕੁ ਫੁੱਟ ਵਧਿਆ ਲੇਵਲ, ਅੱਧਾ ਫੁੱਟ ਵਧਿਆ। ਇਸ ਕਰਕੇ ਉੱਧਰੋਂ ਬੀੜ 'ਚ ਵੀ ਪਾਣੀ ਪੈਣ ਲੱਗ ਗਿਆ। ਵੀ ਜੇ ਬੀੜ 'ਚ ਪਾਣੀ ਨਾ ਪਵੇ ਤੇ ਫਿਰ ਵੀ ਉੱਧਰ ਤਾਂ ਕੋਈ ਬੰਨ੍ਹ ਬੁੰਨ ਵਾਲੀ ਚੀਜ਼ ਹੀ ਕੋਈ ਨਹੀਂ, ਕਿਉਂਕਿ ਤੋੜ ਹੀ ਬੀੜ ਏ ਨਾਲ ਨਾਲ, ਵੀ ਉੱਥੇ ਬੀੜ ਦੇ ਵਿੱਚੋਂ ਅਗਾਂਹ ਰੋਡ 'ਤੇ ਆਉਂਦਾ ਪਾਣੀ। ਤੇ ਆ ਜਾਓ ਤੁਹਾਨੂੰ ਅੱਗੇ ਅਸੀਂ ਆਪਾਂ ਗੁਰਦੁਆਰੇ ਵਾਲਾ ਪੁਲ ਵਿਖਾਉਂਦੇ ਹਾਂ। ਇਹ ਜਿੱਥੇ ਗੁਰੂ ਘਰ ਹੈ ਜੀ, ਨਾਲ ਹੀ ਉਹ ਪੁਲ ਏ ਜਿਹਦੀ ਆਪਾਂ ਕੱਲ੍ਹ ਵੀਡੀਓ ਵਿਖਾਈ ਸੀ। ਤੇ ਅੱਜ ਵੀ ਪਰਲੇ ਦੋ ਗੇਟ ਹੀ ਬਸ ਚੱਲਦੇ ਪਏ ਨੇ ਇੱਧਰ। ਤੇ ਅੱਜ ਵੀ ਬਹੁਤ ਸੰਗਤ ਆਈ ਹੈ ਜੀ ਵੇਖਣ, ਹੈ ਨਾ। ਸਾਰੇ ਵੀਰ ਆਉਂਦੇ ਨੇ ਜਿਹੜੇ ਜਿਹੜੇ ਏਰੀਏ ਦੇ ਜਾਂ ਦੂਰ ਜਾਂ ਨੇੜੇ ਦੇ। ਤੇ ਪਾਣੀ ਵਧਿਆ ਹੈ ਅੱਜ, ਕੋਈ ਅੱਧਾ ਕੁ ਫੁੱਟ ਕਹਿੰਦੇ ਨੇ ਵਧਿਆ। ਵੇਖੋ, ਉੱਧਰੋਂ ਜ਼ਿਆਦਾ ਸਪੀਡ ਚੱਲਦਾ ਪਿਆ, ਪਰਲੇ ਦੋ ਗੇਟ ਹੀ ਚੱਲਦੇ ਪਏ ਨੇ। ਇੱਧਰੋਂ ਮਤਲਬ ਚੱਲਦੇ ਇਹ ਵੀ ਨੇ ਪਏ, ਪਰ ਇਹ ਡਾਫ ਲੱਗਣ ਲੱਗ ਗਈ ਇੱਧਰੋਂ, ਤਾਂ ਨਹੀਂ ਆਪਾਂ ਨੂੰ ਲੱਗਦਾ। ਤੇ ਆਹ ਵੇਖੋ, ਇਹ ਕਿਸੇ ਵੀਰ ਨੇ ਕਹਿੰਦੇ ਨੇ ਸਵੇਰੇ ਇੱਟ ਧਰੀ ਸੀ ਲੇਵਲ ਤੇ। ਆਹ ਵੇਖ ਲਾ ਲਓ ਸਭ ਵੀ ਇੰਨਾ ਕੁ ਪਿਛਾਂਹ 2-3 ਇੰਚ ਵੀ ਪਾਣੀ ਹੋਰ ਵਧਿਆ ਹੈ ਲੇਵਲ ਤੋਂ। ਬਾਕੀ ਦੂਜੀ ਸਾਈਡ ਤੋਂ ਪਾਣੀ ਨਾ ਇਹ ਵੀਡੀਓ ਆਪਾਂ ਪੁਲ ਦੇ ਦੂਜੀ ਸਾਈਡ ਬਣਾਉਣ ਡੇ ਆ ਵੀ ਇਧਰੋਂ ਪਾਣੀ ਪਰਾਂ ਨੂੰ ਜਾਂਦਾ ਤੇ ਇਹਦੇ ਥੱਲੇ ਕੋਈ ਬਾਲਣ ਫਸ ਜਾਂਦਾ, ਕੋਈ ਨਾ ਕੋਈ ਚੀਜ਼ ਹੈ ਨਾ। ਜਿਵੇਂ ਆ ਵੇਖੋ, ਡਾਫ ਲੱਗਣ ਲੱਗ ਗਈ, ਫੁੱਲ ਡਾਫ ਲੱਗੀ ਇੱਧਰ ਤੇ। ਇੱਧਰ ਐਂ ਜਮਾਂ ਹੀ ਨਹੀਂ ਲੱਗਦਾ ਵੀ ਇਹ ਪਾਣੀ ਚੱਲਦਾ ਪਿਆ ਜਾਂ ਨਹੀਂ। ਪਰਲੀ ਸਾਈਡ ਲੱਗਦਾ ਪਤਾ ਵੀ ਚੱਲਦਾ ਪਾਣੀ ਜਾਂਦਾ ਪਿਆ ਥੱਲੇ ਦੀ। ਤੇ ਵੀ ਜਿਹੜਾ ਲਾ ਲਓ ਅੱਜ ਰਾਤ ਮੀਂਹ ਪਿਆ ਉੱਥੇ, ਉਹ ਕੱਲ੍ਹ ਤੱਕ ਪਾਣੀ ਇੱਥੇ ਪਹੁੰਚੇਗਾ। ਉਹ ਚੀਜ਼ ਮਾਰ ਕਰਦੀ ਹੈ। ਹੁਣ ਅੱਧਾ ਫੁੱਟ ਕੱਲ੍ਹ ਨਾਲੋਂ ਵਧਿਆ। ਤੇ ਇੱਧਰਲੀ ਸਾਈਡੋਂ ਨਾ ਤੁਹਾਨੂੰ ਵਿਖਾਉਂਦੇ ਹਾਂ ਵੀ ਜ਼ਮੀਨ 'ਚ ਪਾਣੀ ਜਾਂਦਾ ਉੱਤੋਂ ਦੀ ਲੈਵਲ, ਉਹ ਪਰਾਂ ਜਿਹੜਾ ਪਾੜਾ ਜਿਹਾ ਨਾ ਵਿੱਚ ਰਲਦਾ ਪਿਆ, ਉਹ ਚੋਂ ਪਾਣੀ ਪਰਾਂ ਜ਼ਮੀਨ 'ਚ ਜਾਂਦਾ ਪਿਆ। ਜ਼ਮੀਨ 'ਚੋਂ ਪਰਾਂ ਜਿਹੜਾ ਰੋਡ ਆ, ਲਾ ਲਓ ਸੜਕ ਏ, ਇਹ ਸੜਕ ਉੱਤੋਂ ਦੀ ਟੱਪਣ ਲੱਗ ਗਿਆ ਉੱਧਰੋਂ ਪਾਣੀ। ਹਾਂ ਜੀ, ਆਪਾਂ ਦੂਜੀ ਸਾਈਡ ਆ ਗਏ ਹਾਂ ਪੁਲ ਦੇ, ਵੀ ਇੱਧਰ ਹਰਿਆਣਾ ਹੈ। ਇਹ ਵੇਖੋ ਸਾਰਾ ਇਹ ਇੱਕੋ ਲੈਵਲ ਹੋਇਆ ਪਿਆ ਆ, ਸਾਰੀ ਜ਼ਮੀਨ ਡੁੱਬੀ ਪਈ ਹੈ ਪਾਣੀ ਦੀ। ਤੇ ਆਹ ਰੋਡ ਤੇ ਵੇਖੋ ਪਾਣੀ ਕ੍ਰੋਸ ਕਰਨ ਲੱਗ ਗਿਆ, ਸਾਰੇ ਰਾਹ ਤੋਂ ਪਾਣੀ ਲੰਘਣ ਲੱਗ ਗਿਆ ਇੱਧਰ ਨੂੰ। ਵੀ ਜੇ ਲੈਵਲ ਕੋਈ ਫੁੱਟ ਅੱਧਾ ਘਟਿਆ ਨਾ ਇੱਕ ਦੋ ਦਿਨਾਂ 'ਚ, ਤੇ ਇਹ ਹੋ ਸਕਦਾ ਫਿਰ ਇਹ ਸਾਰੇ ਏਰੀਏ ਨੂੰ ਡੁਬੋ ਸਕਦਾ, ਇਹ ਸਾਰਾ ਏਰੀਆ ਡੁੱਬਦਾ ਜੀ। ਬੜੀ ਦੁਨੀਆ ਇੱਧਰਲੇ ਪਿੰਡਾਂ ਦੀ ਸਾਰੀ ਹੈ ਨਾ, ਦੁਨੀਆ ਆਉਣ ਡਈ ਹੈ ਵੇਖਣ ਵੀ ਬਚਾਅ ਰਹਿ ਜੇ। ਆਹ ਸਾਰਾ ਪਾਣੀ ਇੱਥੋਂ ਘੱਗਰ 'ਚੋਂ ਲੰਘਣ ਡਿਆ, ਬਰਾਬਰ ਹੋ ਕੇ ਇੱਧਰ ਨੂੰ ਆ ਗਿਆ। ਇਹ ਲਾ ਲਓ ਇੱਥੋਂ ਟੁੱਟਣ ਵਾਲਾ ਤੇ ਕੋਈ ਹੈ ਨਹੀਂ ਘੱਗਰ ਦਾ ਸਿਸਟਮ। ਕੁਝ ਬੀੜ 'ਚੋਂ ਆਉਣ ਲੱਗ ਗਿਆ, ਉਹ ਪਰਾਂ ਬੀੜ ਹੈ ਜੀ ਨਾਲ ਹੀ, ਜਿਹੜੀ ਤੁਹਾਨੂੰ ਮੈਂ ਬੀੜ ਕਹਿਣ ਡਿਆ, ਬੀੜ 'ਚੋਂ ਆਉਣ ਲੱਗ ਗਿਆ। ਬੀੜ 'ਚੋਂ ਆ ਕੇ ਆਹ ਸਾਰਾ ਰੋਡ ਦੇ ਉੱਤੋਂ ਦੀ ਕ੍ਰੋਸ ਹੋਣ ਡਿਆ। ਆਹ ਘੱਗਰ ਦਾ ਪਾਣੀ ਹੈ ਜੀ ਸਾਰਾ ਇੱਕ ਲੈਵਲ ਹੋ ਕੇ। ਆਹ ਵੇਖੋ, ਇੱਥੋਂ ਇਹ ਪਹੀਆਂ ਪੂਈਆਂ ਟੱਪਦਾ ਪਿਆ, ਫੁੱਲ ਸਪੀਡ ਤੇ ਪਹੀਆਂ ਤੇ ਜਾਂਦਾ ਪਿਆ। ਉਹ ਪੁਲੀ ਹੈ ਉੱਪਰ ਹੀ, ਉੱਤੋਂ ਜਾਂਦਾ ਪਿਆ ਸਾਰਾ। ਆਹ ਸਾਰਾ ਝੋਨਾ ਲੱਗਾ, ਪਰ ਆਹ ਵੀ ਝੋਨਾ ਵੇਖ ਲਓ ਡੁੱਬਿਆ ਪਿਆ। ਤੇ ਆਹ ਝੋਨਿਆਂ 'ਚੋਂ ਜਾ ਕੇ ਸਾਰਾ ਇਹੀ ਪਾਣੀ ਉਹ ਰੋਡ ਲੰਘਦਾ ਪਿਆ, ਕ੍ਰੋਸ ਕਰਦਾ ਪਿਆ। ਵੀ ਜੇ ਇੱਕ ਦੋ ਦਿਨ 'ਚ ਲੈਵਲ ਨਾ ਘਟਿਆ ਤੇ ਇਹਨੇ ਉਂਝ ਹੀ ਮਤਲਬ ਕਿ ਇੱਧਰਲਾ ਸਾਰਾ ਇਹ ਝੋਨਾ ਏਰੀਆ ਡੋਬ ਦੇਣਾ, ਜੇ ਇੰਨੇ ਲੈਵਲ ਤੇ ਚੱਲਦਾ ਰਿਹਾ। ਇੱਥੇ ਜ਼ਿਆਦਾ ਤਾਂ ਜ਼ਿਮੀਂਦਾਰ ਨਾ ਆਪਣੀ ਫਸਲ ਤੇ ਗੇੜਾ ਘੱਟ ਮਾਰਨ ਆਉਂਦੇ ਨੇ ਵਿਚਾਰੇ, ਜ਼ਿਆਦਾ ਘੱਗਰ ਤੇ ਗੇੜਾ ਮਾਰਨ ਆਉਂਦੇ ਨੇ। ਉਹਨਾਂ ਨੂੰ ਇਹ ਵੀ ਘੱਗਰ ਦਾ ਲੈਵਲ ਘੱਟ ਗਿਆ ਹੋਏਗਾ, ਘੱਟ ਗਿਆ ਹੋਏਗਾ, ਵੀ ਜੇ ਘੱਗਰ ਦਾ ਲੈਵਲ ਘੱਟ ਗਿਆ ਤੇ ਆਪਣੀ ਜ਼ਮੀਨ ਵੀ ਬਚ ਜਾਏਗੀ। ਆਹ ਸੜਕ ਦੇ ਉੱਤੋਂ ਪਾਣੀ ਵੇਖੋ ਕਿੰਨੀ ਸਪੀਡ ਨਾਲ ਕ੍ਰੋਸ ਹੋਣ ਡਿਆ। ਇਹ ਸਾਰਾ ਪਾਣੀ ਘੱਗਰ ਦਾ ਹੀ ਹੈ, ਸਮਝ ਲਓ ਵੀ ਓਵਰਫਲੋ ਕਹਿ ਲਓ ਜਾਂ ਟੁੱਟਾ ਨਹੀਂ ਇੱਥੋਂ ਹੈਗਾ। ਤੇ ਇਹ ਉੱਤੋਂ ਦੀ ਪਾਣੀ ਚੱਲਦਾ ਪਿਆ। ਇਹ ਜ਼ਮੀਨਾਂ ਸਾਰੀਆਂ ਅਗਾਂਹ ਬੰਨ੍ਹ ਨੇ। ਇਹ ਦੱਬਣ ਖੇੜੀ ਵਾਲੀ ਸੜਕ ਹੈ ਜੀ, ਜਿਹੜੀ ਅੱਗੋਂ ਹਰਚੰਦਪੁਰੇ ਤੋਂ ਅਗਾਂਹ ਸਿੱਧਾ ਜਾਂਦੀ ਹੈ। ਤੇ ਆਹ ਤੁਸੀਂ ਫੇਰ ਆਪਾਂ ਉਸੇ ਪੁਲ ਤੇ ਆ ਗਏ ਹਾਂ। ਇੱਥੋਂ ਨਾ ਮੈਂ ਤੁਹਾਨੂੰ ਵਿਖਾਨਾ, ਅਸੀਂ ਕੱਲ੍ਹ ਵੀਡੀਓ ਬਣਾਈ ਸੀ, ਇਹ ਪੈਪਾਂ ਤੋਂ ਨਾ ਅੱਧਾ ਫੁੱਟ ਕੱਲ੍ਹ ਥੱਲੇ ਸੀ ਪਾਣੀ, ਅੱਜ ਉਹ ਪੈਪਾਂ ਦੇ ਬਿਲਕੁਲ ਨਾਲ ਲੱਗ ਗਿਆ।
ਵੀ ਉੱਧਰ ਵੇਖੋ, ਸਾਰਾ ਬੀੜ 'ਚ ਵੀ ਪਾਣੀ ਪੈਣ ਲੱਗ ਗਿਆ, ਬੀੜ 'ਚੋਂ ਵੀ ਪਰਾਂ ਜਾਣ ਲੱਗ ਗਿਆ। ਇਹ ਪੈਪ ਲਾ ਲਓ ਹਿਸਾਬ ਵੀ ਕੱਲ੍ਹ ਨੰਗਾ ਸੀ, ਇਹ ਅੱਧਾ ਫੁੱਟ ਥੱਲੇ ਸੀ ਤੇ ਅੱਜ ਇਹ ਅੱਧਾ ਫੁੱਟ ਵੀ ਲਾ ਲਓ ਵਿੱਚ ਆ ਗਿਆ ਸਾਰਾ, ਵੀ ਅੱਧਾ ਕੁ ਫੁੱਟ ਪਾਣੀ ਦਾ ਲੈਵਲ ਵਧਿਆ। ਜੇ ਪਾਣੀ ਅੱਜ ਦੀ ਦਿਹਾੜੀ ਕੱਢਦਾ, ਫਿਰ ਘੱਗਰ ਦਾ ਕੋਈ ਖਤਰਾ ਨਹੀਂ, ਕਿਉਂਕਿ ਘਟਣ ਲੱਗ ਜਾਏਗਾ ਪਾਣੀ। ਇਹੀ ਸਾਂਭਣਾ ਆਪਾਂ ਨੂੰ ਔਖਾ ਅੱਜ ਦੀ ਦਿਹਾੜੀ, ਜੇ ਇਹਦੇ ਗੌਰ ਗਾਰ ਕਰ ਲਈ ਸਾਰੇ ਵੀਰਾਂ ਨੇ ਬੰਨਾਂ ਤੇ, ਹਨਾ, ਕਿਉਂਕਿ ਸਾਰੇ ਹੀ ਵੀਰ ਜਾਇਆ ਕਰੋ, ਗੌਰ ਰੱਖਿਆ ਕਰੋ, ਕਿਉਂਕਿ ਕਿਸੇ ਇਕੱਲੇ ਦਾ ਤੇ ਕੰਮ ਹੈ ਨਹੀਂ ਗਾ ਇਹ, ਕਿਉਂਕਿ ਬਾਅਦ 'ਚੋਂ ਜੋ ਘਰਾਂ 'ਚ ਪਾਣੀ ਦੀਆਂ ਬੋਤਲਾਂ ਫੜਾਉਂਦੇ ਫਿਰਾਂਗੇ ਜਾਂ ਰਾਸ਼ਨ, ਵੀ ਇੰਨੀ ਕੁ ਆਪਾਂ ਕਰੀਏ ਮਦਦ ਇਹਨਾਂ ਲੋਕਾਂ ਦੀ, ਚਾਹੇ ਜਿੰਨਾ ਕਿਸੇ ਵੀਰਾਂ ਦੇ ਨਹੀਂ ਵੀ ਪਾਣੀ ਆਉਂਦਾ, ਨਹੀਂ ਡੁੱਬਦੀ ਕਿਸੇ ਦੀ, ਉਹ ਵੀ ਜ਼ਰੂਰ ਜਾਇਆ ਕਰੋ। ਕੱਲ੍ਹ ਅਸੀਂ ਉਹ ਉੱਥੇ ਜਿੱਥੇ ਬੰਨ੍ਹ ਤੁਹਾਨੂੰ ਮੈਂ ਵੀਡੀਓ ਵਿਖਾਈ ਸੀ, ਉੱਧਰ ਉਹ ਲੱਗੇ ਨੇ ਵੀਰ। ਕੱਲ੍ਹ ਉੱਥੇ ਅਸੀਂ 2 ਘੰਟੇ ਨਾਲ ਲੱਗ ਕੇ ਉਹਨਾਂ ਦੇ ਥੈਲੇ ਥੁੱਲੇ ਭਰਾਏ, ਜਿੰਨਾ ਕੁ ਸਾਡੇ ਤੋਂ ਹੋ ਸਕਦੇ ਹੈ ਨਾ, ਜਿੰਨਾ ਕੁ ਟਾਈਮ 'ਚੋਂ ਟਾਈਮ ਆਪਾਂ ਕੱਢਦੇ ਹਾਂ, ਜ਼ਰੂਰ ਕਰਿਆ ਕਰੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਾਂ ਘੱਗਰ ਦੀ ਅਪਡੇਟ ਦਿੰਦੇ ਰਹਾਂਗੇ ਇੱਕ ਦੋ ਦਿਨਾਂ ਤੱਕ ਹੋਰ।